14 ਸਾਲ ਦਾ ਮਾਸੂਮ ਅਤੇ ਸਾਊ ਪੁੱਤ ਘਰ ਤੋਂ ਰੋਟੀ ਦਾ ਡੱਬਾ ਲੈ ਕੇ ਨਿਕਲਿਆ ਸੀ ਤਾਂ ਕਿ ਉਹ ਆਪਣੇ ਚਾਚੇ ਨੂੰ ਦੇ ਸਕੇ, ਪਰ ਰਾਹ ਦੇ ਵਿੱਚ ਜਦੋਂ ਰੋਟੀ ਦੇਣ ਤੋਂ ਬਾਅਦ ਉਹ ਨਹੀਂ ਮੁੜਦਾ ਤਾਂ ਮਾਂ ਨੂੰ ਚਿੰਤਾ ਹੁੰਦੀ ਹੈ। ਲਗਾਤਾਰ ਬੱਚੇ ਨੂੰ ਫੋਨ ਕੀਤੇ ਜਾਂਦੇ ਨੇ, ਪਰ ਉਹ ਬੱਚਾ ਫੋਨ ਨਹੀਂ ਚੱਕ ਰਿਹਾ ਹੁੰਦਾ। ਕੋਈ ਹੋਰ ਉਸਦਾ ਫੋਨ ਚੁੱਕਦਾ ਹੈ ਤੇ ਦੱਸਦਾ ਹੈ ਕਿ ਮਾਤਾ, ਤੁਹਾਡੇ ਬੱਚੇ ਦਾ ਐਕਸੀਡੈਂਟ ਹੋ ਚੁੱਕਿਆ ਹੈ, ਇੱਕ ਹਾਦਸੇ ਦਾ ਉਹ ਸ਼ਿਕਾਰ ਹੋਇਆ ਹੈ। ਮਾਂ ਰਿਸ਼ਤੇਦਾਰਾਂ ਸਮੇਤ ਕਾਲਾ ਸਿੰਘਾਂ ਰੋਡ ਤੇ ਪਹੁੰਚਦੀ ਹੈ ਅਤੇ ਉਸ ਤੋਂ ਬਾਅਦ ਜੋ ਕੁਝ ਉਸ ਨੂੰ ਉੱਥੇ ਦਿਖਦਾ ਹੈ, ਸੜਕ ਤੇ ਹੀ ਉਹ ਲਿਟ ਜਾਂਦੀ ਹੈ, ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੀ ਹੈ। ਪਤਾ ਲੱਗਦਾ ਹੈ ਕਿ ਉਸ ਦਾ ਮਾਸੂਮ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇੱਕ ਟਰੱਕ ਵਾਲੇ ਨੇ ਬੜੀ ਹੀ ਲਾਪਰਵਾਹੀ ਅਤੇ ਬੇਰਹਿਮੀ ਦੇ ਨਾਲ ਉਹਨਾਂ ਦੇ ਪੁੱਤ ਨੂੰ ਕੁਚਲ ਦਿੱਤਾ, ਜਿਸ ਤੋਂ ਬਾਅਦ ਉਸ ਬੱਚੇ ਦੀ ਜਾਨ ਗਈ। ਲੋਕਾਂ ਨੇ ਟਰੱਕ ਡਰਾਈਵਰ ਨੂੰ ਫੜਿਆ ਅਤੇ ਉਸ ਦੀ ਕੁੱਟਮਾਰ ਵੀ ਕੀਤੀ ਗਈ। ਅਜਿਹੇ ਕਿੰਨੇ ਹੀ ਹਾਦਸੇ ਸੜਕਾਂ ਤੇ ਹੁੰਦੇ ਨੇ, ਜਿੱਥੇ ਘਰੋਂ ਗਏ ਹੋਏ ਵਿਅਕਤੀ ਦੇ ਨਾਲ ਅਣਹੋਣੀਆਂ ਘਟਨਾਵਾਂ ਹੁੰਦੀਆਂ ਨੇ ਅਤੇ ਉਸ ਮਗਰੋਂ ਪਰਿਵਾਰ ਰੋਂਦਾ ਕੁਰਲਾਉਂਦਾ ਇਨਸਾਫ ਦੀ ਗੁਹਾਰ ਲਗਾਉਂਦਾ ਹੈ। ਇਹ ਉਹੀ ਟਰੱਕ ਵਾਲੇ ਨੇ ਜਿਨ੍ਹਾਂ ਦੇ ਬਾਰੇ ਬਾਅਦ ਦੇ ਵਿੱਚ ਟੈਸਟ ਕੀਤਾ ਜਾਂਦਾ ਹੈ ਤਾਂ ਇਹ ਪਤਾ ਲੱਗਦਾ ਹੈ ਕਿ ਉਹ ਨਸ਼ੇ ਦੇ ਵਿੱਚ ਸੀ, ਲਾਪਰਵਾਹੀ ਦੇ ਵਿੱਚ ਸੀ, ਤੇਜ਼ੀ ਦੇ ਨਾਲ ਅੱਗੇ ਕੱਢਣ ਦੀ ਕੋਸ਼ਿਸ਼ ਕਰ ਰਹੇ ਸਨ, ਆਸੇ-ਪਾਸੇ ਉਹਨਾਂ ਨੇ ਦੇਖਿਆ ਨਹੀਂ ਸੀ ਅਤੇ ਸਰੇਆਮ ਹੀ ਪਰਿਵਾਰਿਕ ਜੀਅ ਖਤਮ ਕਰ ਦਿੱਤਾ। ਜਿੱਥੇ ਇਹ ਸਾਰੀ ਘਟਨਾ ਹੋਈ, ਉੱਥੇ ਥਾਣਾ ਨੰਬਰ ਡਿਵੀਜ਼ਨ ਕੀ ਹੈ? ਜਿੱਥੇ ਇਹ ਸਾਰੀ ਘਟਨਾ ਹੋਈ, ਉੱਥੇ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਵੀ ਪਹੁੰਚੀ ਅਤੇ ਮਾਸੂਮ ਬੱਚਾ, ਜਿਸ ਦੀ ਉਮਰ 14 ਸਾਲ ਦੀ ਸੀ, ਉਸ ਦੇ ਨਾਲ ਉਸ ਦਾ ਭਰਾ ਵੀ ਮੌਜੂਦ ਸੀ। ਉਸ ਨੇ ਹੀ ਦੱਸਿਆ ਕਿ ਇਹ ਸਾਰੀ ਘਟਨਾ ਕਿੰਜ ਹੋਈ ਸੀ। ਰੋਨਿਤ ਉਸ ਬੱਚੇ ਦਾ ਨਾਮ, ਜੋ ਕਿ ਇਸ ਦੁਨੀਆ ਤੋਂ ਚਲਾ ਗਿਆ ਅਤੇ ਪਿੱਛੋਂ ਉਸ ਦਾ ਰੋਂਦਾ ਕੁਰਲਾਂਦਾ ਪਰਿਵਾਰ ਉਸ ਦੀਆਂ ਯਾਦਾਂ, ਤਸਵੀਰਾਂ ਅਤੇ ਆਖਰੀ ਪਲਾਂ ਨੂੰ ਯਾਦ ਕਰ ਕਰਕੇ ਰੋ ਰਿਹਾ ਹੈ। ਬਿਨਾਂ ਵਜ੍ਹਾ, ਬਿਨਾਂ ਕਿਸੇ ਬਿਮਾਰੀ ਦੇ, ਬਿਨਾਂ ਕਿਸੇ ਹੋਰ ਸੰਕਟ ਦੇ, ਮਾਪਿਆਂ ਨੂੰ ਇਸ ਗੱਲ ਦਾ ਇਲਮ ਤੱਕ ਨਹੀਂ ਸੀ ਕਿ ਇੰਜ ਵੀ ਉਹਨਾਂ ਦੇ ਨਾਲ ਵਾਪਰ ਸਕਦਾ ਹੈ। ਖੈਰ, ਇਹ ਮੰਦਭਾਗੀ ਘਟਨਾ ਹੋਣ ਤੋਂ ਬਾਅਦ ਪਰਿਵਾਰਕ ਮੈਂਬਰ ਆਪਣੇ ਬਿਆਨ ਦਰਜ ਕਰਵਾ ਰਹੇ ਨੇ ਅਤੇ ਪੁੱਤ ਦੇ ਲਈ ਇਨਸਾਫ ਦੀ ਗੁਹਾਰ ਲਗਾ ਰਹੇ ਨੇ।
ਭਾਈ ਨਾ ਆਪਣਾ ਨਾਂ ਦੀ ਕੀ ਭਾਈ, ਸਪੈਸ਼ਲ ਤੇ ਤੁਹਾਨੂੰ ਦੱਸ ਰਹੇ ਹਾਂ।
ਦੱਸੋ, ਦੱਸੋ।
ਠੀਕ ਹੈ, 4-4, 5-5 ਸਾਲ ਦੇ ਭਾਈ, ਇਸ ਰੋਡ ਤੇ ਨਾ ਸਕੂਲ ਦੇ ਬੱਚੇ ਬਹੁਤ ਜਾਂਦੇ ਆ। ਠੀਕ ਹੈ, 2 ਵਜੇ ਛੁੱਟੀ ਹੁੰਦੀ ਆ, ਕਿਸੇ ਨੂੰ 1 ਵਜੇ ਹੁੰਦੀ ਆ। ਇਸ ਰੋਡ ਦੇ ਉੱਤੇ ਬੱਚਿਆਂ ਦਾ ਟਾਈਮ ਬਹੁਤ ਜ਼ਿਆਦਾ ਆ। ਠੀਕ ਹੈ, ਇਸ ਟਾਈਮ ਤੇ ਵੱਡੀ ਗੱਡੀ ਬਹੁਤ ਜ਼ਿਆਦਾ ਲੰਘਦੀ ਆ। ਅਸੀਂ ਇਹ ਕਹਿੰਦੇ ਆ ਕਿ ਭਾਈ ਵੱਡੀ ਗੱਡੀ ਦਿਨੇ ਬੰਦ ਕਰਾਓ ਜੀ, ਕਿਉਂਕਿ ਬੱਚਿਆਂ ਦਾ ਆਣਾ ਜਾਣਾ, ਆਵਾਜਾਈ ਬਹੁਤ ਜ਼ਿਆਦਾ
ਅੱਖ ਅਲੱਗ ਹੋਈ, ਮੁੰਡੇ ਦੀ ਜੀਭ ਅਲੱਗ ਹੋਈ ਆ।
ਸਾਲ ਦਾ ਕਿਸੇ ਦਾ ਚਲਾ ਗਿਆ, ਉਹਦੀ ਮਾਂ ਨੂੰ ਪੁੱਛ ਕੇ ਦੇਖੋ। ਉਹਦੀ ਮਾਂ ਨੂੰ ਪੁੱਛ ਕੇ ਦੇਖੋ, ਕਿਹਦਾ 16 ਸਾਲ ਦਾ ਮੁੰਡਾ ਚਲਾ ਗਿਆ ਹੈ। ਇੱਥੇ ਕੋਈ ਰਾਜਨੀਤੀ ਨਾ ਕਰੇ, ਇਸ ਗਰੀਬ ਪਰਿਵਾਰ ਦੇ ਨਾਲ ਖੜਾ ਹੋਵੇ ਸਾਰੇ ਜਣੇ। ਜਿਹੜੇ ਖੜੇ ਹੈਗੇ ਤੇ ਹੱਥ ਖੜੇ ਕਰ ਦੋ, ਤਮਾਸ਼ਾ ਦੇਖਣਾ ਘਰ ਚੱਲ ਜਾਓ, ਘਰ ਚੱਲ ਜਾਓ, ਤਮਾਸ਼ਾ ਦੇਖਣ ਵਾਲੇ।
ਠੀਕ ਹੈ ਨਾ? ਜਦੋਂ ਤੁਹਾਨੂੰ ਪਤਾ ਲੱਗਣਾ ਉਦੋਂ ਆਉਣਾ ਆਪਾਂ। ਰਾਜਨੀਤੀ ਨਹੀਂ ਕਰਨੀ ਇੱਥੇ ਆਪਾਂ। ਇਹ ਬੰਦੇ ਪਰਿਵਾਰ ਦੇ ਨਾਲ ਖੜੇ, ਇਨਸਾਫ ਦਵਾਵਾਂਗੇ, ਕੋਰਟ ਤੱਕ ਵੀ ਜਾਵਾਂਗੇ, ਇਨਸਾਫ ਦਵਾਵਾਂਗੇ ਇਹਨਾਂ ਨੂੰ। ਮੈਂ ਨਾ ਇਹਨਾਂ ਨੂੰ ਜਾਣਦਾ। ਜੋ ਵੀ ਪਾਵਾਂਗੇ ਕਿ ਜੋ ਕਾਨੂੰਨ ਆਪਣੀ ਮਰਿਆਦਾ ਦੇ ਵਿੱਚ ਕੰਮ ਕਰੇਗੀ, ਆਪਾਂ ਕਾਨੂੰਨ ਦੇ ਨਾਲ ਨਾਲ ਆ। ਜੋ ਕਤਲ ਦਾ ਮਾਮਲਾ, ਬੰਦਾ ਕਤਲ ਕਰੇਗੀ, ਐਕਸੀਡੈਂਟ ਦਾ ਮਾਮਲਾ ਤੇ ਐਕਸੀਡੈਂਟ ਕਰੇਗੀ।
ਐਕਟਿਵਾ ਦੀ ਚਾਬੀ ਇੱਕ ਦੱਸਿਆ ਜਾ ਰਿਹਾ ਕਿ ਟਰੱਕ ਵਾਲੇ ਨੂੰ ਜਿਹੜੀ ਚਾਬੀ ਦੇਤੀ ਹੈ, ਪਰ ਸਾਡੀ ਜਿਹੜੀ ਬਾਈਕ ਵਾਲਾ ਉਹਨੂੰ ਦਿੱਤੀ ਨਹੀਂ ਗਈ।
ਚਾਬੀ ਨਹੀਂ, ਕਿਉਂ ਦੇਣੀ ਹੈ ਚਾਬੀ?
ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਨਹੀਂ, ਮੌਕੇ ਤੇ ਦੇਖਿਆ ਜੀ ਸਾਡੇ।
ਹੁਣੇ ਜਸਟ ਮੌਕੇ ਤੇ ਆਇਆ ਜੀ।
ਜੀ।
ਹੁਣੇ ਮੌਕੇ ਤੇ ਆਇਆ, ਕਾਰਵਾਈ ਜੋ ਵੀ ਤਫਤੀਸ਼ ਹੈ ਉਹ ਕਰ ਰਹੇ ਹਾਂ।
ਅੱਛਾ, ਇਹ ਟਰਾਂਸਪੋਰਟ ਕਿਸੇ ਗੱਡੀ ਦੀ ਹੈ ਉਹਦੀ?
ਮੈਨੂੰ ਨਹੀਂ ਹਾਲ ਪਤਾ, ਮੈਂ ਹੁਣੇ ਆਇਆ, ਇਹ ਦੱਸ ਦਾਂਗੇ ਤੁਹਾਨੂੰ ਸਾਰਾ ਪਤਾ ਲੱਗ।
ਸਰ, ਲੇਕਿਨ ਪਿੰਡ ਦਾ ਕਹਿਣਾ ਹੈ ਕਿ ਵੱਡੇ ਵਾਹਨ ਤੇ ਕਾਫੀ ਲੈਂਦੇ ਨੇ ਤੇ ਲੁੱਟਾਂ ਖੋਹਾਂ ਹੁੰਦੀਆਂ ਤੇ ਨਾਲ ਸਪੀਡ ਬ੍ਰੇਕਰ ਵੀ ਨਹੀਂ ਹੈਗਾ ਤੇ ਔਰ ਇੱਥੇ ਨਾਕਾ ਵੀ ਨਹੀਂ ਲੱਗਦਾ ਵੱਡੇ ਵਾਹਨ ਕਰਕੇ ਜਿਹੜੇ
ਮਹਿਕਮੇ ਦਾ ਕੰਮ ਹੈ ਜੀ, ਉਹ ਅਸੀਂ ਆਪ ਕਰਵਾ ਦਾਂਗੇ।
ਲੇਕਿਨ ਲਗਾਤਾਰ ਇੱਥੇ ਕਾਫੀ ਹਾਦਸੇ ਹੋ ਗਏ, ਲੇਕਿਨ ਤੁਹਾਡੇ ਵੱਲੋਂ ਕੋਈ ਲਿਖ ਕੇ ਦਿੱਤਾ ਗਿਆ ਕਾਰਪੋਰੇਸ਼ਨ ਸਪੀਡ ਬ੍ਰੇਕਰ ਦੀ ਤੇ ਲੋੜ ਹੈ?
ਹਾਂਜੀ, ਲਿਖ ਕੇ ਦਿੱਤਾ ਗਿਆ ਫੇਰ ਅੱਜ।
ਤੇ ਲੇਕਿਨ ਫਿਰ ਕਿਉਂ ਨਹੀਂ ਸਪੀਡ ਬ੍ਰੇਕਰ
ਇਹ ਨਹੀਂ ਮੈਨੂੰ ਪਤਾ ਜੀ, ਉਹਨਾਂ ਨੂੰ ਪਤਾ।
ਸਰ, ਮੌਕੇ ਤੇ ਡਰਾਈਵਰ ਫੜਿਆ ਗਿਆ ਜੀ?
ਕਰ ਲੈਣ ਦੋ ਭਰਾ ਮਾੜਾ ਜਿਹਾ।
ਸਰ, ਮੌਕੇ ਤੇ ਡਰਾਈਵਰ ਫੜਿਆ ਗਿਆ ਜੀ?
ਮਣਾ ਥੋੜਾ ਕਰ ਵਾਈਟ ਕਰ ਰਹੇ ਸੀ।
ਹਾਂ, ਉਧਰ ਹੀ ਆ ਜਾ।
ਹਾਂਜੀ, ਜਾਂਚ ਕੀਤੀ ਜਾਏਗੀ, ਬਿਲਕੁਲ ਜਾਂਚ ਕੀਤੀ ਜਾਏਗੀ।
ਜੋ ਉਹਨਾਂ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਕਿ ਚਾਬੀ ਦੇ ਕੇ ਇਹਨੂੰ ਇੱਥੋਂ ਦੌੜਾਤਾ ਗਿਆ ਸੀਗਾ ਕਿ ਟਰੱਕ ਵਾਲੇ ਨੂੰ, ਅੱਗੇ ਜਾ ਕੇ ਲੋਕਾਂ ਨੇ ਫੜਿਆ।
ਇਹਦੀ ਵੀ ਜਾਂਚ ਕੀਤੀ ਜਾਏਗੀ।
ਬਣਦੀ ਕਾਰਵਾਈ ਕੀਤੀ ਜਾਏਗੀ?
ਹਾਂ, ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ।